ਪੁਲਸ ਵਾਲੇ ਗੰਦ ਨੇ ਤਕਰੀਬਨ ਗੰਤੇ ਨੇ ਸਾਰੇ ਦੇ ਸਾਰੇ 80% ਤਾਂ ਗੰਦ ਨੇ 20% ਠੀਕ ਨੇ ਠੀਕ ਹਨ ਪਰ 20% ਵੀ ਮਾੜੇ ਬਣ ਜਾਂਦੇ ਨੇ ਨਾ 80%ਾਂ ਕਰਕੇ ਜਿਹੜੇ ਲੋਕ ਇਹ ਗੰਦ ਪਾਉਂਦੇ ਨੇ ਜਿਆਦਾ ਪੁਲਸ ਵਾਲੇ ਉਹ ਮੈਂ ਦੇਖਿਆ ਉੱਪਰੋਂ ਤੰਗ ਨੇ ਉਹਨਾਂ ਦੇ ਬੱਚੇ ਜਾਇਦਾ ਨਸਾਂ 'ਚ ਬੜਿਓ ਨੇ ਉਹਨਾਂ ਦੀ ਘਰਾਂ 'ਚ ਇੱਜ਼ਤ ਨਹੀਂ ਹੁੰਦੀ ਕਿਉਂਕਿ ਜੀਤ ਪੁਲਸ ਵਾਲੇ ਦੀ ਘਰ 'ਚ ਇੱਜ਼ਤ ਆ ਨਾ ਬਾਈ ਉਹ ਕਦੇ ਵੀ ਆ ਕੇ ਨਾ ਬਾਹਰ ਧੱਕਾ ਨਹੀਂ ਕਰੂਗਾ ਜਿਹਨੂੰ ਆਪਣੇ ਘਰ 'ਚ ਪਿਆਰ ਮਿਲਦਾ ਜਿਨ੍ਹਾਂ ਦੇ ਘਰੇ ਇੱਜ਼ਤ ਨਹੀਂ ਹੁੰਦੀ ਨਾ ਉਹ ਆ ਕੇ ਧੱਕਾ ਕਰਦੇ ਨੇ ਇਹ ਸਾਰੇ ਦਾ ਸਾਰਾ ਇੰਨਾ ਜਿੰਨੀ ਹਿੰਮਤ ਨਹੀਂ ਹੈਗੀ ਇਹ ਬੁੱਧੀ ਲੋਕ ਹੁੰਦੇ ਨੇ ਪੁਲਿਸ ਵਾਲੇ ਮੈਂ ਸੱਚੀ ਗੱਲ ਦੱਸ ਦਿੰਨਾ ਜਦੋਂ ਮੇਰੇ ਟੱਡੇ ਪਾੜੇ ਨਾ ਇਹਨਾਂ ਨੇ ਟੱਡੇ ਪਾੜਦੇ ਨੇ ਜਦੋਂ ਬਾਹਾਂ ਪਿੱਛੇ ਹੁੰਦੀਆਂ ਨੇ ਹੈਨਾ ਫਿਰ ਬਾਲ ਫੜੇ ਜਾਂਦੇ ਨੇ ਇੱਕ ਪੁਲਿਸ ਵਾਲਾ ਸੀਗਾ ਉਹਨੇ ਮੇਰੇ ਬਾਲ ਫੜੇ ਹੋਏ ਸੀ ਉਹਦਾ ਤੇ ਉਹ ਮੈਨੂੰ ਇੱਕ ਦਿਨ ਸੈਰ 'ਚ ਮਿਲ ਗਿਆ ਆਪਣੇ ਪਰਿਵਾਰ ਨਾਲ ਅਜੇ ਮੈਂ ਤਾਂ ਉਹਨੂੰ ਦੇਖਿਆ ਨਹੀਂ ਸੀਗਾ ਉਹ ਮੇਰੇ ਕੋਲ ਆਪ ਆ ਗਿਆ ਕਹਿੰਦਾ ਵੀਰੇ ਵੀ ਉਹ ਦਿਨ ਮੈਂ ਨਹੀਂ ਤੇਰੇ ਹੱਥ ਲਾਇਆ ਸੀ ਜਿੱਦਣ ਕਹਿੰਦਾ ਤੇਰੇ ਸੀਆਈ ਸਾਫ ਦੇ ਟੱਡੇ ਪਾੜੇ ਸੀ ਮੈਂ ਕਿਹਾ ਭਾਈ ਮੈਂ ਤਾਂ ਤੈਨੂੰ ਕੁਝ ਕਹੇ ਨਹੀਂ ਹੈ ਜੀ ਵੀ ਕਿੰਨੇ ਕਰਦੇ ਨੇ ਇਹ ਸਿਰਫ ਪੁਲਿਸ ਦੇ ਪਿੱਛੇ ਵਰਦੀ ਪਾ ਕੇ ਗੁੰਡੇ ਬਣਦੇ ਨੇ ਅਸਲ ਜ਼ਿੰਦਗੀ 'ਚ ਇਹ ਬੁੱਝਦੇ ਲੋਕ ਨੇ ਮੇਰੇ ਨਾਲ ਭਰਾ ਆਏ ਹੋਏ ਨੇ ਮੇਰੇ ਮੁੰਡੇ ਇੱਕ ਥਾਣੇ 'ਚ ਪਰਚਾ ਨਿਵੇੜਨ ਚਲੇ ਗਏ ਤੂ ਤੂ ਮੈਂ ਮੈਂ ਜਾਦਾ ਹੋ ਗਈ ਥਾਣੇ ਦੇ ਅੰਦਰ ਠੀਕ ਹੈ ਠਾ ਕੇ ਮੁੰਡੇ ਨਾਲ ਦੀ ਨਾਹਵਾ ਲਾ ਕੇ ਬੰਦ ਕਰਕੇ ਪਾਪਾ ਅਗੇ ਗੰਗਾ ਪਰਚਾ 6 ਮਹੀਨੇ ਜੇਲ੍ਹ 'ਚ ਰੱਖਿਆ ਠੀਕ ਹੈ ਨਾ ਪਰ ਉਦੋਂ ਠਾਨ ਲਈ ਸੀਗੀ ਵੀ ਜਿੱਦਣ ਥੱਕੇ ਹੀ ਚੜ ਗਿਆ ਨਾ ਪੁੱਤ ਬਖਸਾਂਗੇ ਕੋਈ ਨਹੀਂ ਪਰ ਬਾਬੇ ਦੀ ਮਿਹਰ ਹੋਈ ਫਿਰ ਚੜਿਆ ਥੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪਦੇ ਬਾਬਾ ਦੀ ਕਿੱਥੇ ਕਿੱਥੇ ਤੇ ਭੇਜਿਆ ਸੀ ਕਰੇ ਸਾਰੇ ਕੱਪੜੇ ਪਾੜ ਕੇ ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਥੋੜੇ ਦੇ ਪਰਚਾ ਵੀ ਪਾਦਾ ਸੀ ਗੱਲ ਹੋਈ ਆ ਨਾ ਬਾਈ ਗੱਲ ਨਾ ਹਿੰਮਤ ਦੀ ਆ ਵੀ ਥੋੜੇ ਤੇ ਵੀ ਹਿੰਮਤ ਹੋਣੀ ਚਾਹੀਦੀ ਆ ਅਸੀਂ ਤਾਂ ਖੜ੍ਹਦੇ ਆਣੇ ਭਾਈ ਤੁਹਾਡੇ ਨਾਲ ਲੜਨੇ ਵਾਸਤੇ ਖੜ੍ਹਦੇ ਆਂ ਤੇ ਇੱਕ ਬੇਨਤੀ ਕਰਨਾ ਚਾਹੁੰਦੇ ਆ ਭਗਵਾਨ ਤਮਾਮ ਦੀ ਵਾਈਸ ਨੂੰ ਕਿਉਂਕਿ ਉਹ ਵੀ ਪੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ ਪੈਣ ਨੂੰ ਬੇਨਤੀ ਕਰਦੇ ਆ ਕਿ ਪੈਣ ਪਹਿਲਾਂ ਤਾਂ ਇਹਦੀ दारू ਬੰਦ ਕਰ ਭਗਵਾਨ ਤਮਾਮ ਠੀਕ ਆ ਨਾ ਕਿਉਂਕਿ ਇੱਕ ਇੱਕ ਦੇਖੋ ਮੇੜੀ ਦਾ ਫਰਜ਼ ਹੁੰਦਾ ਘਰ ਨੂੰ ਚਲਾਉਣਾ ਕਿਵੇਂ ਆ ਠੀਕ ਹੈ ਭਗਵੰਤ ਮਾਨ ਦਾ ਹੋ ਗਿਆ ਤੁਹਾਡਾ ਖਰਾਬ ਦਿੱਲੀ ਦੀ ਜੁਟੀਆਂ ਚੱਟ-ਜੱਟ ਕੇ ਕੇਂਦਰੀਵਾਲ ਉਹਨਾਂ ਦੀ ਜੁਟੀਆਂ ਚੱਟ-ਜੱਟ ਕੇ ਇਹ ਭੁੱਲ ਗਿਆ ਸਾਡੇ ਇਤਿਹਾਸ ਪੜ੍ਹਨੇ ਤੂੰ ਇਤਿਹਾਸ ਯਾਦ ਕਰਾਉਣੇ ਨੇ ਭਗਵੰਤ ਮਾਨ ਨੂੰ ਵੀ ਅਸੀਂ ਕਿਹੜੀ ਕੌਮ ਦੇ ਬਾਰ ਸਾ ਸਾਨੂੰ ਦਾ ਜਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ ਸਾਨੂੰ ਦਾ ਅਬਦਾਲੀ ਵੀ ਕਹਿੰਦਾ ਸੀ ਖਤਮ ਕਰ ਦੂੰਗਾ ਸਾਨੂੰ ਦਾ ਔਰੰਗਜ਼ੇਬ ਵੀ ਕਹਿੰਦਾ ਸੀ ਖਤਮ ਕਰ ਦੂੰਗਾ ਇਬਰਾ ਗਾਂਧੀ ਪਾਪਨ ਵੀ ਆਈ ਸੀ ਰਜੀਵ ਗਾਂਧੀ ਨੇ ਵੀ ਸਾਡਾ ਕਤਲੇਆਮ ਕਰਿਆ ਸੀਗਾ ਉਹਨੇ ਖਤਮ ਕਰ ਲਿਆ ਸਾਨੂੰ ਇਹ ਖਤਮ ਹੋਣ ਵਾਲੀ ਕੋਮਲੀ ਹੈਗੀ ਅਸੀਂ ਆਣ ਕੇ ਪਸੰਦ ਲੋਕ ਆ ਅਸੀਂ ਜਦੋਂ ਘਰੋਂ ਨਿਕਲਦੇ ਆ ਨਾ ਘਰ ਦੇ ਨੂੰ ਇਹ ਨਹੀਂ ਪਤਾ ਹੁੰਦਾ ਸਾਮ ਨੂੰ ਬੱਬ ਖਾਵਾਂਗੇ ਕਿ ਨਹੀਂ ਆਵਾਂਗੇ ਠੀਕ ਹੈ ਅਸੀਂ ਕੋਈ ਡਰਨਾਰੇ ਲੋਕ ਨਹੀਂ ਹੈਗੇ ਤੁਹਾਡੇ ਕੋ ਪਰ ਅਸੀਂ ਫੇਰ ਵੀ ਕਹਿੰਦੇ ਆ ਭੈਣੇ ਬਿਨਾ ਆਪਣੇ ਪਰੋਣੇ ਨੂੰ ਸਮਝਾ ਇਹਨੂੰ ਵੀ ਸੱਤਾ ਦਾ ਨਸ਼ਾ ਇਹ ਤਾਕਤ ਬਾਲਾ ਟਾਈਮ ਨਹੀਂ ਰਹੀ ਕਰਦੇ ਵਿਅੰਤਤਾ ਦੁੱਚੜ ਵੀ ਆਏ ਸੀਗਾ ਠੀਕ ਹੈ ਨਾ ਫਿਰ ਬਾਹਰ ਕੇ ਰਹਿਣਾ ਦਾ ਪੰਜਾਬ ਚ ਹੀ ਆ ਪਰ ਮੈਂ ਇਹ ਵੀ ਸੁਣਿਆ ਕਹਿੰਦੇ ਆ ਸਟ੍ਰੇਲੀਆ ਜਿਹੜੀ ਬਾਲਾ ਕੁਝ ਬਣਾਈ ਜਾਂਦੇ ਨੇ ਪਤਾ ਨਹੀਂ ਸੱਚਾ ਪਤਕ ਕਿ ਝੂਠ ਹੈ ਸਾਰੇ ਦਾ ਸਾਰ ਹੈ ਨਾ ਪੇਪਰ ਬਈ ਗ੍ਰਹਿ ਤੇ ਇੱਥੇ ਹੀ ਆ ਕੱਲੂ ਤੂੰ ਤੁਹਾਡਾ ਵੀ ਪਰਿਵਾਰ ਨਾਲੇ ਹੁਣ ਤਾਂ ਕੱਲੀ ਪਤਨੀ ਨਹੀਂ ਰਹੀ ਉਹ ਮਾਂ ਵੀ ਬਣ ਚੁੱਕੀ ਹੈ ਨਾ ਉਹ ਵੱਧ ਸਮਝ ਸਕਦੀ ਹੈ ਇਹ ਦਰਦਾਂ ਨੂੰ ਜਿਹੜੀ ਸਾਡੀ ਮਾਂ ਆ ਜਦੋਂ ਸਾਡੇ ਬੱਚਿਆਂ ਤੇ ਜ਼ੁਲਮ ਹੁੰਦਾ ਨਾ ਵੀ ਉਹਨਾਂ ਦੇ ਕੀ ਪੀਤਦੀ ਹੋਊਗੀ ਹੈ ਨਾ ਅਸੀਂ ਬੇਨਤੀਆਂ ਨੂੰ ਕਰਨਾ ਚਾਹੁੰਦੇ ਸੀਗੇ ਹੈ ਨਾ ਤੇ ਅਸੀਂ ਦਾ ਅਸੀਂ ਕੀ ਆ ਅਸੀਂ ਦਾ ਲਰਨ ਵਾਸਤੇ ਹੀ ਬਣੇ ਹੋਏ ਆ ਠੀਕ ਹੈ ਨਾ ਸਾਨੂੰ ਤਾਂ ਪਤਾ ਸਾਡੀ ਵਾਹਿਗੁਰੂ ਨੇ ਡਿਊਟੀਆਂ ਲਾਈਆਂ ਹੋਈਆਂ ਨੇ ਹਣਾ ਮੈਂ ਤਾਂ ਅਰਦਾਸ ਵੀ ਕਰਦਾ ਭਾਈ ਜੀ ਨੇ ਜਿਹਨੇ ਮੇਰੇ ਨਾਲ ਕਰਿਆ ਸੀ ਮੇਰੇ ਨਾਲ ਇੱਕ ਵਾਰ ਚੰਡੀਗੜ੍ਹ ਕਰਿਆ ਸੀਗਾ ਇਹਨਾਂ ਨੇ ਤਸੱਦਦ ਹੈ ਨਾ ਇੱਕ ਵਾਰ ਮੇਰੀ ੱੱਡੇ ਪਾੜੀ ਸੀ ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿਦਦਰ ਨਵਦੀਪ ਵਾਲਾ ਸਿੱਕਾ ਚੱਲ ਗਿਆ ਪੁੱਤ ਦਾ ਮਾਰਪਾਰ ਵਾਲਾ ਕਰਾਂਗੇ ਛੜਦੇ ਨਹੀਂ ਹੈਗੇ ਠੀਕ ਹੈ ਨਾ ਇਹ ਸਿੱਕਾ ਪ੍ਰਮਾਤਮਾ ਚਲਾਉ ਉਹ ਪ੍ਰਮਾਤਮਾ ਮਾਰਪਾਰ ਕਰੂ ਇੱਕ ਦਿਨ ਮਨ ਹੋਣਾ ਇੱਥੇ ਜਗਜੀਤ ਸਿੰਘ ੱੱਲੇਵਾਰ ਸਾਡੇ ਬਾਪੂ ਜੀ ਬੈਠੇ ਨੇ ਆ ਨਾ ਤੇ ਬੇਨਤੀ ਕਰ ਬਾਈ ਦਿਲੋਂ ਬੇਨ ਪਾਈਏ ਫੋਨ ਕਰਦੇ ਨੇ ਹੈਗਾ ਸਾਰੇ ਨੂੰ ਨਹੀਂ ਪਾਈ ਅਜੇ ਉੱਥੇ ਕੱਟ ਰੱਖਿਆ ਉੱਥੇ ਆਓ ਉੱਥੇ ਕੱਟ ਰੱਖਿਆ ਉਹਨੇ ਮੈਨੂੰ ਦੋ ਵਾਰ ਫੋਨ ਆਇਆ ਬਾਪੂ ਜੀ ਦਾ ਨਵਦੀਪ ਆਉਣਾ ਉੱਥੇ ਪਰ ਮੈਂ ਉਦੋਂ ਨਾ ਮੈਨੂੰ ਇੰਨਾ ਫੀਲ ਹੋਇਆ ਵੀ ਨਵਦੀਪ ਵੀ ਬਾਪੂ ਕੇ ਫੋਨ ਦੀ ਉਹ ਨਹੀਂ ਕਰ ਰਹੀ ਵੀ ਕਿੱਥੇ ਵੀ ਪਾਈ ਅਮਰਿਤਪਾਲ ਸਿੰਘ ਪਿੱਛੇ ਕੱਟ ਹੋਊਗਾ ਨਾ ਅਸੀਂ ਅੱਕੇ ਆਪ ਹੋ ਕੇ ਜਾਾਂਗੇ ਤੇ ਸੱਜਾ ਸਾਰਾ ਦਾ ਫਰਜ ਪੰਡਾ ਪਾਈ ਵੀ ਹਾਂ ਵੀ ਅਸੀਂ ਫੱਟੇ ਦਾ ਵੇਟ ਮੈਂ ਕਰੀ ਅਸੀਂ ਅੱਗੇ ਹੋ ਕੇ ਜਾਈਏ ਤੇ ਗੱਲੇਵਾ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਬਾਪੂ ਜੀ ਨੂੰ ਦੀ ਬਾਪੂ ਜੀ ਸਾਰੇ ਨੌਜਵਾਨ ਕੋਟੇ ਨਾਲ ਨੇ ਜਿਹੜਾ ਲੈਂਡ ਪੁਣੀ ਵਾਲਾ ਮੁੱਦਾ ਚੱਲਦਾ ਆ ਪਾਪਾ ਜੀ ਇਹਨਾਂ ਨੂੰ ਜ਼ਮੀਨਾਂ ਨਹੀਂ ਦੇ ਰਹੀਆਂ ਸੁੱਟੀਆਂ ਇਹ ਜਾ ਕੇ ਇੱਥੇ ਪ੍ਰਵਾਸੀ ਬਕਾਉਣਾ ਚਾਹੁੰਦੇ ਨੇ ਨਿਕਾਲੂ ਪੰਜਾਬੀ ਗੱਟਕੀ ਰਤੀ ਹੁਣ ਇੱਥੇ ਕਿ ਸਰਕਾਰਾਂ ਇਹਨਾਂ ਦੇ ਸਾਹਮਣੇ ਬੰਨ੍ਹ ਕੇ ਕੀ ਕੋਮ ਨੂੰ ਖਤਮ ਕਰਾਂਗੇ ਅਸੀਂ ਤੁਹਾਡੇ ਨਾਲ ਆ ਹਰਿਆਣੇ ਦੇ ਅੰਦਰ ਚਾਰ ਦਿਨ ਪਹਿਲਾਂ ਸਾਡੀ ਮੀਟਿੰਗ ਹੋਈ ਸਾਡੀ ਜਿੱਥੇ ਬੰਗੀਆਂ ਨਾਲ ਅੱਠ ਜੱਤੇ ਬੰਗੀਆਂ ਹੋ ਜੁੜੀਆਂ ਅਸੀਂ ਹਰਿਆਣਾ ਦਾ ਕਿਸਾਨ ਮੋਰਚਾ ਬਣਾਇਆ ਬਾਬਾ ਮੇਹਰ ਕਰੂਗਾ ਦੋ ਜੱਤਾ 28 ਦੇ ਅੰਦਰ ਜਦੋਂ ਵੱਡੇ ਇਲੈਕਸ਼ਨ ਹੋਣਗੇ ਨਾ ਦਿੱਲੀ ਨੂੰ ਵੀ ਘੇਰਾ ਕਾਰਨ ਇੱਕ ਫੱਲੇ ਦੀ ਫਾਨ ਜ਼ਰੂਰ ਪਾਵਾਂਗੇ ਅੱਜ ਵੱਡੇ ਤਾਜੀ ਪ੍ਰਭਾਨਤ ਮਾਨਵਾਂ ਦੀ ਅੱਖਾਂ ਭੁੱਲ ਵੀ ਇਲਾ ਬੇ ਲੋਗ ਇਕੱਠੇ ਹੋਏ ਹੋਏ